ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਹਮੇਸ਼ਾ ਦੀ ਤਰ੍ਹਾਂ ਤੁਸੀਂ Dastak ਸੁਣ ਰਹੇ ਹੋ। ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਇਸੇ ਤਰ੍ਹਾਂ ਮੇਰੇ ਚੈਨਲ ਦੇ ਨਾਲ ਜੁੜੇ ਰਹੋ ਤੇ ਅਸੀਂ ਅੱਗੇ ਤੋਂ ਨਵੇਂ-ਨਵੇਂ ਟੌਪਿਕਸ ਤੇ ਗੱਲਾਂ ਕਰਦੇ ਰਹਾਂਗੇ। ਅੱਜ ਜਿਹੜੀ ਗੱਲਬਾਤ ਮੈਂ ਕਰਨੀ ਹੈ ਹੈਗੀ, ਉਹ ਥੋੜ੍ਹੀ ਜਿਹੀ ਵੱਖਰੀ ਹੈ, ਹਮੇਸ਼ਾ ਨਾਲੋਂ ਹਟ ਕੇ ਆ। ਅਕਸਰ ਆਪਾਂ ਇੱਥੇ ਬੈਠ ਕੇ ਮੋਟੀਵੇਸ਼ਨਲ ਗੱਲਾਂ ਮੈਂ ਕਰਦੀ ਹਾਂ, ਜਿਹੜੀਆਂ ਮੈਂ ਸਮਾਜ ਦੇ ਵਿੱਚੋਂ ਸਿੱਖੀਆਂ, ਸੁਣੀਆਂ, ਸਮਝੀਆਂ ਜਾਂ ਕਿਤਾਬਾਂ ਚੋਂ ਪੜ੍ਹੀਆਂ, ਮੈਂ ਆਪਣੇ ਲਿਸਨਰਸ ਨਾਲ ਉਹ ਸਾਂਝੀਆਂ ਕਰਦੀ ਹਾਂ। ਤੇ ਅੱਜ ਜਿਹੜੀ ਗੱਲ ਹੈਗੀ, ਉਹ ਬਹੁਤ ਹੀ ਇੱਕ ਖਾਸ ਕਿਸਮ ਦੀ ਕਹਾਣੀ ਹੈ। ਕਹਾਣੀ ਵੀ ਨਹੀਂ ਮੈਂ ਉਹਨੂੰ ਕਹੂੰਗੀ, ਕਿਉਂਕਿ ਉਹ ਜ਼ਿੰਦਗੀ 'ਚ ਵਾਪਰ ਰਹੀ ਘਟਨਾ ਆ ਅਸਲੀਅਤ ਦੇ ਵਿੱਚ। ਤੇ ਤੁਹਾਨੂੰ ਸਾਰਿਆਂ ਨੂੰ ਦੱਸਣ ਦਾ ਮੇਰਾ ਜਿਹੜਾ ਮਕਸਦ ਹੈਗਾ, ਉਹ ਇਹੀ ਹੈ ਕਿ ਤੁਸੀਂ ਨਾ ਮੈਨੂੰ ਪੂਰੀ ਗੱਲ ਸੁਣ ਕੇ ਲਾਸਟ ਤੇ ਆਪਦੇ ਹੁੰਗਾਰੇ ਜ਼ਰੂਰ ਦਿਓ। ਦੱਸਿਓ ਕਿ ਇਸ ਸਾਰੀ ਗੱਲਬਾਤ ਦੇ ਵਿੱਚ, ਇਹ ਸਾਰੀ ਜਿਹੜੀ ਮੈਂ ਤੁਹਾਨੂੰ ਕਿਸੇ ਫੈਮਿਲੀ ਦੀ, ਪਰਿਵਾਰ ਦੀ ਕਹਾਣੀ ਸੁਣਾਈ ਹੈ, ਉਹਦੇ 'ਚ ਕੌਣ ਗਲਤ ਹੈ, ਕੌਣ ਸਹੀ ਹੈ, ਜਾਂ ਸਾਰੇ ਹੀ ਗਲਤ ਹੈ, ਸਾਰੇ ਹੀ ਸਹੀ ਹੈ, ਜਾਂ ਫਲਾਨਾ ਗਲਤ ਹੈ, ਫਲਾਨਾ ਸਹੀ ਹੈ। ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ। ਮੈਨੂੰ ਪਤਾ ਹੈ ਜਿਹੜਾ ਟੌਪਿਕ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉੱਥੇ ਰੱਜ ਕੇ ਕਮੈਂਟਸ ਕਰਦੇ ਹੋ, ਕਿਉਂਕਿ ਮੇਰੀ ਪਿਛਲੀ ਵੀਡੀਓਜ਼ ਦੇ ਵਿੱਚ ਤੁਸੀਂ 600 ਤੋਂ ਉੱਪਰ ਕਮੈਂਟਸ ਕੀਤੇ, ਤਾਂ ਮੈਨੂੰ ਵੀ ਪੜ੍ਹ ਕੇ ਮਜ਼ਾ ਆ ਗਿਆ। ਤੇ ਇਸੇ ਤਰ੍ਹਾਂ ਤੁਸੀਂ ਨਾਲ ਜੁੜੇ ਰਹੋ। ਮੈਂ ਨਵੀਆਂ-ਨਵੀਆਂ ਗੱਲਾਂ, ਕਹਾਣੀਆਂ, ਮੋਟੀਵੇਸ਼ਨਲ ਜਿਹੜੇ ਟੌਪਿਕ ਹੈਗੇ ਆ ਜਾਂ ਕੋਈ ਕੋਟਸ ਹੈਗੇ ਆ, ਮੈਂ ਤੁਹਾਡੇ ਨਾਲ ਸਾਂਝੀਆਂ ਕਰਦੀ ਰਹੂੰਗੀ ਉਹ ਸਾਰੀਆਂ ਗੱਲਾਂ ਬਾਤਾਂ। ਤੇ ਅੱਜ ਦੀ ਜਿਹੜੀ ਗੱਲਬਾਤ ਹੈ, ਉਹ ਕਹਾਣੀ ਉਹ ਆ ਕਿ ਇੱਕ ਬਹੁਤ ਵਧੀਆ ਪਰਿਵਾਰ ਹੈ। ਉਸ ਪਰਿਵਾਰ ਦੇ ਵਿੱਚ ਇੱਕ ਅੰਕਲ ਨੇ, ਇੱਕ ਆਂਟੀ ਨੇ, ਇੱਕ ਉਹਨਾਂ ਦਾ ਬੱਚਾ ਆ। ਆਂਟੀ ਬੜੀ ਅੱਛੀ ਪੋਸਟ ਤੇ ਹੈਗੇ ਨੇ, ਅੰਕਲ ਵੀ ਜੌਬ ਕਰਦੇ ਨੇ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਤੇ ਬੜਾ ਵਧੀਆ ਚੱਲ ਰਿਹਾ। ਤੇ ਪਰ ਹੌਲੀ ਹੌਲੀ ਨਾ ਉਹ ਅੰਕਲ ਇੱਕ ਅਯਾਸ਼ ਕਿਸਮ ਦੇ ਇਨਸਾਨ ਬਣਦੇ ਜਾਂਦੇ ਆ, ਮਤਲਬ ਘਰ ਤੋਂ ਦੂਰ ਰਹਿਣਾ, ਦੋਸਤਾਂ ਮਿੱਤਰਾਂ 'ਚ, ਢਾਣੀ 'ਚ ਆਪਣਾ ਸਮਾਂ ਜ਼ਿਆਦਾ ਬਿਤਾਉਣਾ, ਲੇਟ ਨਾਈਟ ਘਰ ਆਉਣਾ, ਪਹਿਲਾਂ ਸ਼ਰਾਬ ਪੀਣੀ ਸ਼ੁਰੂ ਕਰਨੀ, ਫਿਰ ਹੋਰ ਨਸ਼ਿਆਂ ਦੀ ਆਦਤ ਲੱਗ ਜਾਣੀ, ਫਿਰ ਘਰ ਦੇ ਵਿੱਚ ਗਾਲੀ ਗਲੋਚ, ਸ਼ਾਇਦ ਕੁੱਟਮਾਰ ਵੀ। ਇਹ ਸਭ ਦੇਖ ਕੇ ਉਹਨਾਂ ਦਾ ਜਿਹੜਾ ਬੱਚਾ ਆ, ਇੱਕ ਬੇਟਾ ਉਹਨਾਂ ਦਾ, ਉਹ ਵੱਡਾ ਹੁੰਦਾ ਹੈ, ਜਵਾਨ ਹੁੰਦਾ ਹੈ। ਉਹ ਵੇਖਦਾ ਕਿ ਮੇਰੀ ਮਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ ਜਾਂਦਾ, ਜਾਂ ਮੇਰੀ ਮਾਂ ਕਿੰਨੀ ਪਰੇਸ਼ਾਨ ਆ, ਜਾਂ ਮੇਰੇ ਫਾਦਰ ਕਿਸ ਤਰ੍ਹਾਂ ਦਾ ਬਿਹੇਵ ਕਰਦੇ ਆ, ਜਾਂ ਉਹ ਕਿਹੋ ਜਿਹੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ। ਉਹ ਸਾਰਾ ਕੁਝ ਦੇਖਦਿਆਂ ਹੋਇਆਂ ਹੀ ਉਹ ਜਿਹੜਾ ਬੱਚਾ ਹੈਗਾ, ਉਹ ਵੱਡਾ ਹੁੰਦਾ। ਤੇ ਅਚਾਨਕ ਕੀ ਹੁੰਦਾ ਹੈ ਕਿ ਜਦੋਂ ਉਹ ਬੱਚਾ ਵੱਡਾ ਹੋ ਜਾਂਦਾ ਹੈ, ਨੌਕਰੀ ਕਰਨ ਜੋਗਾ ਹੋ ਜਾਂਦਾ ਹੈ, ਵਧੀਆ ਪੜ੍ਹ ਲਿਖ ਕੇ ਇੰਟੈਲੀਜੈਂਟ ਬੱਚਾ ਉਹ, ਤੇ ਜਦੋਂ ਉਹਦੇ ਸੈਟਲ ਹੋਣ ਦਾ ਸਮਾਂ ਹੁੰਦਾ ਤਾਂ ਉਹਦੇ ਜਿਹੜੇ ਫਾਦਰ ਹੈ, ਉਹ ਸੁਸਾਈਡ ਕਰ ਜਾਂਦੇ ਆ।
ਆਪਣੇ ਆਪ ਨੂੰ ਖਤਮ ਕਰ ਲੈਂਦੇ ਆ। ਤੇ ਚਲੋ ਉਹਨਾਂ ਦੇ ਮਹਿਕਮੇ ਦੇ ਵਿੱਚ ਇਹ ਗੱਲ ਉਹ ਮਤਲਬ ਛੁਪਾ ਲਈ ਜਾਂਦੀ ਹੈ ਕਿ ਉਹਨਾਂ ਨੇ ਸੁਸਾਈਡ ਕੀਤਾ, ਤੇ ਚਲੋ ਕਿਵੇਂ ਨਾ ਕਿਵੇਂ ਉਹਦੇ ਜਿਹੜੇ ਫਾਦਰ ਦੀ ਨੌਕਰੀ ਹੈ ਨਾ, ਉਹਨਾਂ ਅੰਕਲ ਦੀ ਜਿਹੜੀ ਨੌਕਰੀ ਉਹਨਾਂ ਦੇ ਬੇਟੇ ਨੂੰ ਮਿਲ ਜਾਂਦੀ ਹੈ। ਹੁਣ ਪਰਿਵਾਰ ਦੇ ਵਿੱਚ ਕੌਣ ਹੈ? ਇੱਕ ਆਂਟੀ ਹੈ ਤੇ ਇੱਕ ਉਹਨਾਂ ਦਾ ਬੇਟਾ। ਆਂਟੀ ਹੈ ਜਿਹੜੇ ਉਹ ਬਹੁਤ ਖੂਬਸੂਰਤ ਆ, ਬਹੁਤ ਹੀ ਸੋਹਣੇ ਆ। ਇਸ ਉਮਰ ਦੇ ਵਿੱਚ ਵੀ ਉਹ ਇੰਨੇ ਸੋਹਣੀ ਉਹਨਾਂ ਦੀ ਪਰਸਨੈਲਿਟੀ ਬਣਦੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਜ਼ਿੰਦਾ ਦਿਲ, ਦਲੇਰ ਕਿਸਮ ਦੀ ਔਰਤ ਹੈ। ਹੁਣ ਜਦੋਂ ਬੱਚਾ ਜੌਬ ਤੇ ਲੱਗ ਜਾਂਦਾ ਹੈ, ਵੈਲ ਸੈਟਲ ਹੋ ਜਾਂਦਾ ਹੈ, ਤਾਂ ਮਾਂ ਆਪਣੀ ਬੇਟੇ ਲਈ ਇੱਕ ਖੂਬਸੂਰਤ ਪਤਨੀ ਦੀ ਤਲਾਸ਼ ਕਰਦੀ ਹੈ, ਆਪਦੇ ਲਈ ਖੂਬਸੂਰਤ ਨੂੰਹ ਦੀ ਤਲਾਸ਼ ਕਰਦੀ ਹੈ, ਜੋ ਉਹਨਾਂ ਨੂੰ ਮਿਲ ਵੀ ਜਾਂਦੀ ਹੈ। ਬਹੁਤ ਸੋਹਣੀ, ਪੜ੍ਹੀ ਲਿਖੀ, ਲੰਬੀ ਲੰਜੀ, ਗੋਰੀ ਚਿੱਟੀ ਨੂੰਹ ਉਹਨਾਂ ਨੂੰ ਮਿਲ ਜਾਂਦੀ ਹੈ। ਤੇ ਉਹ ਕਹਿੰਦੇ ਆ ਕਿ ਮੈਂ ਆਪਦੀ ਨੂੰਹ ਤੋਂ ਨੌਕਰੀ ਨਹੀਂ ਕਰਾਉਣੀ ਤੇ ਇਸੇ ਤਰ੍ਹਾਂ ਉਹਨੂੰ ਘਰ ਦੇ ਵਿੱਚ ਹੀ ਰੱਖਣਾ ਤੇ ਤਾਂ ਕਿ ਉਹ ਘਰ ਨੂੰ ਸੰਭਾਲੇ, ਸਾਡੇ ਰਿਸ਼ਤਿਆਂ ਨੂੰ ਸੰਭਾਲੇ। ਸੋ ਬੜਾ ਸੋਹਣਾ ਜਿਹੜੀ ਸਟਾਰਟਿੰਗ ਹੈਗੀ ਉਹ ਬੜੀ ਸੋਹਣੀ ਹੁੰਦੀ ਹੈ। ਸਾਲ ਦੇ ਵਿੱਚ ਵਿੱਚ ਉਸ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ ਹੈ, ਬੇਟਾ ਜਨਮ ਲੈਂਦਾ, ਆਂਟੀ ਦਾ ਪੋਤਾ ਜਨਮ ਲੈਂਦਾ। ਤੇ 2 ਕੁ ਸਾਲ ਦਾ ਜਦੋਂ ਉਹ ਹੁੰਦਾ ਤਾਂ ਉਸ ਘਰ ਦੇ ਉੱਤੇ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ ਤੇ ਉਸੇ ਤਰ੍ਹਾਂ ਹੁੰਦਾ ਹੈ ਜਿਸ ਤਰ੍ਹਾਂ ਪਹਿਲਾਂ ਹੋਇਆ ਕਰਦਾ ਸੀ। ਜਿਹੜਾ ਆਂਟੀ ਦਾ ਬੇਟਾ ਹੈ, ਮਤਲਬ ਜਿਹਦੀ ਮੈਰਿਜ ਹੋਈ ਹੈ, ਜਿਹਦਾ ਆਪਣਾ ਬੇਟਾ 2 ਸਾਲ ਦਾ, ਉਹ ਬੁਰੀ ਸੰਗਤ 'ਚ ਪੈ ਜਾਂਦਾ। ਪਹਿਲਾਂ ਉਹ ਸ਼ਰਾਬਾਂ ਪੀਣੀਆਂ ਸ਼ੁਰੂ ਕਰਦਾ, ਫਿਰ ਉਹਨੂੰ ਡਰੱਗਸ ਲੈਣ ਲੱਗਦਾ, ਨਸ਼ਿਆਂ ਦੀ ਆਦਤ ਪੈਂਦੀ ਹੈ, ਫਿਰ ਘਰ ਤੋਂ ਬਾਹਰ ਰਹਿੰਦਾ, ਲੇਟ ਨਾਈਟ ਤੱਕ ਦੋਸਤਾਂ 'ਚ ਰਹਿੰਦਾ, ਘਰ ਨਹੀਂ ਆਉਂਦਾ, ਘਰ ਵਾਲੀ ਵੱਲ ਧਿਆਨ ਨਹੀਂ ਦਿੰਦਾ, ਬੱਚੇ ਵੱਲ ਧਿਆਨ ਨਹੀਂ ਦਿੰਦਾ। ਇਸ ਤਰ੍ਹਾਂ ਉਹਨਾਂ ਦੇ ਜਿਹੜਾ ਘਰ ਦਾ ਮਾਹੌਲ ਹੈ ਉਹ ਵਿਗੜ ਜਾਂਦਾ, ਤਣਾਅਗ੍ਰਸਤ ਹੋ ਜਾਂਦਾ। ਤੇ ਜਦੋਂ ਇਸ ਤਰ੍ਹਾਂ ਦੀ ਸਥਿਤੀ ਆਵੇ ਤਾਂ ਘਰ ਦੇ ਵਿੱਚ ਤੁਹਾਨੂੰ ਪਤਾ ਹੈ ਨਾ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ। ਤਾਂ ਉਹ ਆਂਟੀ ਨੂੰ ਆਪਣਾ ਪੁਰਾਣਾ ਸਮਾਂ ਯਾਦ ਆਉਂਦਾ। ਉਹਨੂੰ ਲੱਗਦਾ ਕਿ ਮੇਰੇ ਬੇਟੇ ਨੇ ਇਹੋ ਜਿਹਾ ਕੁਛ ਦੇਖਿਆ ਸੀ, ਇੱਦਾਂ ਦਾ ਕੁਛ ਦੇਖ ਦੇਖ ਕੇ ਉਹ ਵੱਡਾ ਹੋਇਆ ਸੀ ਤੇ ਕੋਈ ਅਸਰ ਤਾਂ ਹੋਣਾ ਹੀ ਸੀ ਨਾ। ਤੇ ਆਂਟੀ ਬਹੁਤ ਦੁਖੀ ਹੁੰਦੇ ਆ, ਅੰਦਰੋਂ ਅਪਸੈਟ ਹੁੰਦੇ ਆ, ਖਾਸ ਕਰਕੇ ਉਹ ਆਪਦੀ ਨੂੰਹ ਲਈ ਬਹੁਤ ਅਪਸੈਟ ਹੁੰਦੇ ਆ, ਜਿਹੜੀ ਵਿਚਾਰੀ ਇੰਨੀ ਭਲੇ ਘਰ ਦੀ ਕੁੜੀ, ਸਿਆਣੀ ਤੇ ਇੰਨੀ ਪੜ੍ਹੀ ਲਿਖੀ, ਇੰਨਾ ਸੋਹਣੀ ਤਰ੍ਹਾਂ ਘਰ ਨੂੰ ਚਲਾਉਣ ਵਾਲੀ, ਉਹਦੇ ਪੱਲੇ ਇੱਕ ਇਸ ਤਰ੍ਹਾਂ ਦਾ ਮਤਲਬ ਆਦਮੀ ਪੈ ਜਾਂਦਾ, ਜਾਂ ਕਹਿ ਲਓ ਕਿ ਇਸ ਤਰ੍ਹਾਂ ਦਾ ਬਣ ਜਾਂਦਾ ਉਹਦਾ ਹਸਬੈਂਡ। ਤਾਂ ਆਂਟੀ ਅੰਦਰੋਂ ਬੜੇ ਪਰੇਸ਼ਾਨ ਹੈ, ਪਰ ਉਹ ਆਪਣੀ ਨੂੰਹ ਦੇ ਨਾਲ ਹਮੇਸ਼ਾ ਖੜ੍ਹਦੇ ਆ, ਉਹਨੂੰ ਸਾਥ ਦਿੰਦੇ ਆ ਉਹਦਾ, ਉਹਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਆਪਣੇ ਫਿਰ ਤੋਂ ਚੰਗੇ ਦਿਨ ਆਉਣਗੇ। ਬਹੁਤ ਉਹਨੂੰ ਹੌਸਲਾ ਦਿੰਦੇ ਆ। ਤੇ ਪਰ ਜਿਹੜੀ ਹੋਣੀ ਹੁੰਦੀ ਉਹ ਆਪਣਾ ਰੰਗ ਵਿਖਾ ਕੇ ਹਟਦੀ ਹੈ। ਤੇ ਇਸ ਦੌਰਾਨ ਕੀ ਹੁੰਦਾ ਕਿ ਉਸ ਪਰਿਵਾਰ ਦੇ ਵਿੱਚ ਇੱਕ ਉਹਨਾਂ ਦੇ ਆਪਦੇ ਹੀ ਫੈਮਿਲੀ, ਮਤਲਬ ਨੋਨ ਪਰਸਨ ਹੁੰਦੇ ਨੇ, ਕਿਸੇ ਅੱਛੇ ਅਹੁਦੇ 'ਤੇ ਤਾਇਨਾਤ ਹੁੰਦੇ ਨੇ, ਉਹ ਉਹਨਾਂ ਦਾ ਆਉਣਾ ਜਾਣਾ ਉਹਨਾਂ ਦੇ ਘਰ ਦੇ ਵਿੱਚ ਹੁੰਦਾ, ਇੱਕ ਯੰਗ ਮੈਨ, ਸੋਹਣੀ ਪਰਸਨੈਲਿਟੀ ਵਾਲਾ ਬੰਦਾ।
ਤੇ ਉਹ ਆਂਟੀ ਦੀ ਜਿਹੜੀ ਨੂੰਹ ਆ, ਉਹ ਉਹਦੇ ਵੱਲ ਉਹਦਾ ਝੁਕਾਅ ਹੋ ਜਾਂਦਾ। ਵੇਖੋ, ਇਹ ਸਭ ਨੈਚੁਰਲੀ ਹੈਗਾ, ਹੈ ਨਾ। ਤੇ ਉਹ ਆਦਮੀ ਵੀ ਉਹਦੇ ਵੱਲ ਖਿੱਚਿਆ ਜਾਂਦਾ ਤੇ ਪਤਾ ਨਹੀਂ ਕਿਸ ਤਰ੍ਹਾਂ ਕਿਵੇਂ ਭਾਣਾ ਵਰਤਦਾ, ਕੀ ਹੁੰਦਾ ਕਿ ਉਹ ਦੋਨੋਂ ਇੱਕ ਦੂਜੇ ਦੇ ਬਹੁਤ ਕਲੋਜ਼ ਆ ਜਾਂਦੇ ਆ ਤੇ ਉਹ ਘਰ ਦੇ ਵਿੱਚ ਉਹਦਾ ਆਉਣਾ ਜਾਣਾ ਵੱਧ ਜਾਂਦਾ ਤੇ ਆਂਟੀ ਉਹਨੂੰ ਬਿਲਕੁਲ ਨਹੀਂ ਰੋਕਦੀ। ਆਂਟੀ ਇਹ ਸਭ ਸਮਝਦੇ ਆ ਕਿ ਜੋ ਹੋ ਰਿਹਾ ਉਹਨਾਂ ਦੀਆਂ ਅੱਖਾਂ ਸਾਹਮਣੇ ਹੋ ਰਿਹਾ, ਪਰ ਉਹ ਕਿਸੇ ਨੂੰ ਕੁਛ ਕਹਿੰਦੇ ਨਹੀਂ, ਰੋਕਦੇ ਨਹੀਂ, ਕਿਉਂਕਿ ਉਹਨਾਂ ਨੂੰ ਅੰਦਰ ਹੀ ਅੰਦਰ ਪਤਾ ਕਿ ਉਹਨਾਂ ਦਾ ਆਪਣਾ ਬੇਟਾ ਨਾਲਾਇਕ ਸਾਬਤ ਹੋਇਆ ਤੇ ਇੰਨੀ ਵਧੀਆ ਜਿਹੜੀ ਕੁੜੀ ਆ ਉਹਨੂੰ ਇਗਨੋਰ ਕੀਤਾ, ਉਹਦੀ ਜ਼ਿੰਦਗੀ ਰੋਲਣ ਵਾਲੀ ਕਰਤੀ, ਤਾਂ ਉਹਦਾ ਕੀ ਕਸੂਰ ਆ? ਉਹਦਾ ਕਿਸੇ ਹੋਰ ਵੱਲ ਅਟਰੈਕਟ ਹੋ ਜਾਣਾ ਸੁਭਾਵਿਕ ਹੈ, ਕਿਉਂਕਿ ਉਹਦੀਆਂ ਵੀ ਲੋੜਾਂ ਨੇ। ਤੋ ਇਸੇ ਤਰ੍ਹਾਂ ਜਿਹੜਾ ਰਿਸ਼ਤਾ ਹੈਗਾ, ਇਹ ਬਾਹਰੀ ਰਿਸ਼ਤਾ ਜਿਹੜਾ ਉਹ ਵਧਣ ਲੱਗਦਾ ਤੇ ਆਖਰ ਨੂੰ ਕੀ ਹੁੰਦਾ ਕਿ ਜਿਹੜਾ ਉਹ ਆਦਮੀ ਹੈ ਉਹ ਉਸ ਨੂੰ ਇੱਕ ਘਰ ਲੈ ਕੇ ਦਿੰਦਾ ਬਾਹਰ, ਤੇ ਉਹ ਇੱਕ ਦਿਨ ਆਪਣੇ ਬੇਟੇ ਦੇ ਨਾਲ ਉੱਥੇ ਚਲੀ ਜਾਂਦੀ ਹੈ, ਉਹਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਉਸ ਆਦਮੀ ਦੀ, ਉਹ ਵਿਆਹਿਆ ਹੋਇਆ ਆਦਮੀ, ਉਹਦੀ ਆਪਣੀ ਵੀ ਇੱਕ ਫੈਮਿਲੀ ਹੈ, ਬੱਚੇ ਨੇ, ਪਰਿਵਾਰ ਹੈ, ਉਹ ਅਲੱਗ ਕਿਤੇ ਰਹਿੰਦੇ ਨੇ, ਪਰ ਉਹ ਆਂਟੀ ਦੀ ਫੈਮਿਲੀ ਨੂੰ, ਮਤਲਬ ਆਂਟੀ ਦੀ ਨੂੰਹ ਨੂੰ ਤੇ ਬੇਟੇ ਨੂੰ ਵੀ, ਪੋਤੇ ਨੂੰ ਵੀ ਆਪਣੇ ਕੋਲ ਰੱਖਦਾ, ਉਹਨਾਂ ਨੂੰ ਸਹਾਰਾ ਦਿੰਦਾ, ਉਹਨੂੰ ਪਤੀ ਵਾਲਾ ਹਰ ਇੱਕ ਤਰ੍ਹਾਂ ਦਾ ਧਿਆਨ ਪਿਆਰ ਦਿੰਦਾ, ਬੱਚੇ ਨੂੰ ਬਾਪ ਵਾਲਾ, ਤੇ ਉਹਨੂੰ ਅੱਛੇ ਸਕੂਲ 'ਚ ਉਹਦੀ ਐਡਮਿਸ਼ਨ ਕਰਾਉਂਦਾ ਤੇ ਉਹਦੀ ਹਰ ਤਰ੍ਹਾਂ ਨਾਲ ਦੇਖ ਰੇਖ ਕਰਦਾ। ਤੇ ਸਮਾਂ ਤੁਰਦਾ ਰਹਿੰਦਾ ਆਪਣੀ ਚਾਲੇ ਤੇ ਆਂਟੀ ਉਹ ਇਕੱਲੇ ਪੈ ਜਾਂਦੇ ਆ, ਪਰ ਫਿਰ ਵੀ ਅੰਦਰੋਂ ਕਿਤੇ ਨਾ ਕਿਤੇ ਉਸ ਆਪਣੀ ਨੂੰਹ ਦੇ ਨਾਲ ਉਹ ਹਮਦਰਦੀ ਰੱਖਦੇ ਆ। ਉਹ ਆਪਣੇ ਆਪ ਨੂੰ ਉਹਨਾਂ ਨੂੰ ਲੱਗਦਾ ਕਿ ਉਹਦੇ ਕੋਲ ਕੋਈ ਹੋਰ ਚਾਰਾ ਨਹੀਂ ਸੀਗਾ, ਉਹਦੇ ਵੱਲ ਸੁਭਾਵਿਕ ਸੀ ਉਹਦਾ ਕਿ ਉਹਦੇ ਵੱਲ ਉਹ ਅਟਰੈਕਟ ਹੋ ਜਾਂਦੀ। ਤੇ ਆਪਣੇ ਪੋਤੇ ਨੂੰ ਉਹ ਮਿਲਦੇ ਆ, ਉਹ ਨੂੰਹ ਵੀ ਕਦੇ ਕਦਾਈ ਆਉਂਦੀ ਹੈ, ਉਹਨਾਂ ਨੂੰ ਮਿਲਦੀ ਹੈ ਤੇ ਉਹ ਇਸੇ ਤਰ੍ਹਾਂ ਜ਼ਿੰਦਗੀ ਚੱਲਦੀ ਹੈ। ਤੇ ਇੱਕ ਦਿਨ ਕੀ ਹੁੰਦਾ ਕਿ ਆਂਟੀ ਦਾ ਜਿਹੜਾ ਬੇਟਾ ਉਹਦੀ ਵੀ ਡੈਥ ਹੋ ਜਾਂਦੀ ਆ ਤੇ ਆਂਟੀ ਇੱਕਦਮ ਇਕੱਲੇ ਪੈ ਜਾਂਦੇ ਆ, ਉਹਨਾਂ ਦੇ ਘਰ ਬਿਲਕੁਲ ਹਨੇਰ ਪੈ ਜਾਂਦਾ। ਉਸ ਤੋਂ ਬਾਅਦ ਫਿਰ ਆਂਟੀ ਆਪਣੀ ਨੂੰਹ ਨੂੰ ਕਹਿੰਦੇ ਆ ਕਿ ਤੂੰ ਮੇਰੇ ਪੋਤੇ ਨੂੰ ਮੇਰੇ ਕੋਲ ਛੱਡ ਦੇ, ਪਰ ਉਦੋਂ ਤੱਕ ਉਹ ਬੱਚਾ ਮਾਂ ਵੱਲ, ਕਿਉਂਕਿ ਦਾਦੀ ਨਾਲ ਉਹਦਾ ਓਨਾ ਪਿਆਰ ਨਹੀਂ ਹੁੰਦਾ, ਪਿਆਰ ਤਾਂ ਹੁੰਦਾ ਪਰ ਓਨਾ ਨਹੀਂ ਹੁੰਦਾ ਕਿ ਉਹ ਦਾਦੀ ਕੋਲ ਆ ਕੇ ਰਵੇ। ਤੇ ਪਰ ਆਂਟੀ ਅੰਦਰੋਂ ਬਿਲਕੁਲ ਇਕੱਲੇ ਪੈ ਜਾਂਦੇ ਆ ਆਪਦੇ ਬੇਟੇ ਲਈ। ਉਹਨਾਂ ਨੂੰ ਦੁੱਖ ਵੀ ਹੁੰਦਾ ਕਿ ਚਲਿਆ ਗਿਆ, ਪਰ ਉਹ ਕੀ ਕਰ ਸਕਦੇ ਸੀ, ਹੈ ਨਾ, ਬੇਗਾਨੀ ਕੁੜੀ ਨੂੰ ਉਹ ਕੁਛ ਨਹੀਂ ਕਹਿ ਸਕਦੇ, ਬੇਗਾਨੀ ਧੀ ਨੂੰ। ਸਗੋਂ ਆਂਟੀ ਤਾਂ ਉਹਨਾਂ ਦੇ ਉੱਤੇ ਪਿਆਰ ਲੁਟਾ ਰਹੇ ਹੁੰਦੇ ਆ। ਇੱਕ ਵਾਰ ਉਹ ਆਂਟੀ ਬਿਮਾਰ ਹੋ ਗਏ, ਹੌਸਪੀਟਲਾਈਜ਼ਡ ਹੋ ਗਏ ਤੇ ਉਹਨਾਂ ਨੂੰ ਲੱਗਿਆ ਕਿ ਮੈਂ ਇਕੱਲੀ ਹਾਂ, ਹੁਣ ਮੈਂ ਕੀ ਕਰਾਂ। ਤਾਂ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਨੂੰਹ ਨੇ ਆਂਟੀ ਦੀ ਬਹੁਤ ਸੇਵਾ ਕੀਤੀ, ਉਹਨਾਂ ਲਈ ਘਰੋਂ ਖਾਣਾ ਬਣਾ ਕੇ ਲਿਆਉਂਦੀ, ਫਲ ਫਰੂਟ ਲੈ ਕੇ ਆਉਂਦੀ, ਉਹਨਾਂ ਨੂੰ ਨੱਪਦੀ ਘੁੱਟਦੀ, ਉਹਨਾਂ ਕੋਲ ਕਈ ਕਈ ਘੰਟੇ ਹੌਸਪੀਟਲ 'ਚ ਬੈਠੀ ਰਹਿੰਦੀ। ਪੋਤਾ ਵੀ ਨਾਲ ਆਉਂਦਾ, ਉਹ ਵੀ ਦਾਦੀ ਨੂੰ ਪਿਆਰ ਕਰਦਾ।
ਤੇ ਉਹ ਜਿਹੜਾ ਉਹ ਆਦਮੀ ਸੀਗਾ ਜਿਹਦੇ ਨਾਲ ਉਹ ਰਹਿੰਦੀ ਸੀ, ਉਹ ਵੀ ਉੱਥੇ ਆਉਂਦਾ ਸੀਗਾ। ਇੱਕ ਤਰ੍ਹਾਂ ਨਾਲ ਉਹ ਸਾਰੇ ਹੀ ਆਂਟੀ ਦੀ ਬਹੁਤ ਟੇਕ ਕੇਅਰ ਕਰਦੇ ਸੀਗੇ ਤੇ ਆਂਟੀ ਦਾ ਮਨ ਅੰਦਰੋਂ ਅੰਦਰੀ ਦੁਖੀ ਵੀ ਹੁੰਦਾ ਸੀਗਾ ਤੇ ਕਿਤੇ ਨਾ ਕਿਤੇ ਉਹ ਖੁਸ਼ ਵੀ ਹੁੰਦੇ ਸੀ ਕਿ ਚਲੋ ਇਹ ਖੁਸ਼ ਹੈਗੀ ਹੈ ਨਾ, ਕਿਉਂਕਿ ਮੇਰੇ ਨਾਲਾਇਕ ਬੇਟੇ ਨੇ ਤਾਂ ਉਹਨਾਂ ਨੂੰ ਕੋਈ ਸਾਥ ਨਹੀਂ ਸੀ ਉਹਨਾਂ ਦਾ ਦਿੱਤਾ। ਚਲੋ ਇਸੇ ਤਰ੍ਹਾਂ ਵਕਤ ਲੰਘਦਾ ਗਿਆ ਤੇ ਇੱਕ ਵਾਰੀ ਨਾ ਆਂਟੀ ਨੂੰ ਕਿਸੇ ਉਹਨਾਂ ਦੇ ਆਪਣੇ ਹੀ ਰਿਸ਼ਤੇਦਾਰ ਨੇ ਕੋਈ ਟੌਂਟ ਮਾਰਿਆ। ਕਿਸੇ ਵਿਆਹ ਦੇ ਵਿੱਚ ਉਹ ਇਕੱਠੇ ਹੋਏ, ਗੱਲਾਂ ਚੱਲ ਪਈਆਂ। ਕਿਸੇ ਨੇ ਆਂਟੀ ਨੂੰ ਪੁੱਛਿਆ ਕਿ ਤੇਰੀ ਨੂੰਹ ਦਾ ਕੀ ਹਾਲ ਹੈ? ਇਸ ਤੋਂ ਪਹਿਲਾਂ ਆਂਟੀ ਬੋਲਦੇ ਤਾਂ ਨਾਲ ਬੈਠੀ ਇੱਕ ਹੋਰ ਔਰਤ ਕਹਿੰਦੀ ਹੈ, ਨੂੰਹ ਨੂੰ ਕੀ ਹੋਣਾ ਸੀ, ਉਹਦਾ ਕੀ ਵਿਗੜਿਆ, ਉਹਦੇ ਕੋਲ ਖਸਮ ਹੈਗਾ, ਉਹਦੇ ਕੋਲ ਸਾਰਾ ਘਰ-ਬਾਰ ਹੈਗਾ, ਹੋਰ ਕੀ ਚਾਹੀਦਾ ਉਹਨੂੰ, ਬਹੁਤ ਵਧੀਆ ਉਹ ਤਾਂ, ਤੇ ਜੇ ਹੈ ਨਹੀਂ ਤਾਂ ਵਿਚਾਰੀ ਇਹਦੇ ਕੋਲ ਕੁਛ ਹੈ ਨਹੀਂ। ਤੇ ਆਂਟੀ ਨੇ ਕਿਹਾ, ਆਂਟੀ ਕਹਿੰਦੇ ਵੀ ਬਸ ਕਰੋ ਭੈਣ ਜੀ, ਬਸ ਕਰੋ। ਤਾਂ ਉਹ ਫਿਰ ਉਹ ਬੋਲਦੀ ਰਹੀ ਉਹ ਔਰਤ, ਕਹਿੰਦੀ ਕਿਉਂ ਬਸ ਕਿਉਂ ਕਰਾਂ, ਪਰ ਜਿੰਨਾ ਤੇਰਾ ਨਖਰਾ ਜਿਹਾ ਸੀ ਨਾ ਭੈਣ ਜੀ, ਉਹਨੇ ਸਾਰਾ ਤੋੜ ਕੇ ਰੱਖਤਾ। ਤੇ ਫਿਰ ਇਸ ਗੱਲ ਤੇ ਆਂਟੀ ਨੂੰ ਬਹੁਤ ਦੁੱਖ ਹੋਇਆ, ਗੁੱਸਾ ਆਇਆ ਤੇ ਫਿਰ ਆਂਟੀ ਨੇ ਕਿਹਾ ਕਿ ਮੈਨੂੰ ਕੁਛ ਨਹੀਂ ਹੋਇਆ, ਮੇਰਾ ਕੁਛ ਨਹੀਂ ਗਿਆ, ਮੇਰਾ ਕੋਈ ਨੱਕ ਨਹੀਂ ਕੱਟਿਆ ਗਿਆ, ਮੈਂ ਖੁਸ਼ ਹਾਂ ਆਪਣੀ ਉਸ ਧੀ ਲਈ ਜਿਹੜੀ ਮੇਰੇ ਬੇਟੇ ਦੇ ਹੱਥੋਂ ਬਹੁਤ ਦੁਖੀ ਸੀ, ਜਿਹਨੂੰ ਮੇਰਾ ਨਿਕੰਮਾ ਤੇ ਨਲਾਇਕ ਪੁੱਤ ਨਹੀਂ ਸਾਂਭ ਸਕਿਆ, ਨਹੀਂ ਪਿਆਰ ਦੇ ਸਕਿਆ, ਨਹੀਂ ਸੰਭਾਲ ਸਕਿਆ। ਤੇ ਉਹ ਸ਼ੁਕਰਗੁਜ਼ਾਰ ਹਾਂ ਮੈਂ ਉਸ ਬਗਾਨੇ ਪੁੱਤ ਦੀ ਜਿਹਨੇ ਮੇਰੀ ਧੀਆਂ ਵਰਗੀ ਨੂੰਹ ਦਾ ਸਾਥ ਦਿੱਤਾ, ਉਹਨੂੰ ਇੱਕ ਰਹਿਣ ਲਈ ਘਰ ਦਿੱਤਾ, ਉਹਦੇ ਬੱਚੇ ਨੂੰ ਪਿਓਆਂ ਵਾਲਾ ਪਿਆਰ ਦਿੱਤਾ, ਹਰ ਜ਼ਿੰਮੇਵਾਰੀ ਨਿਭਾਈ ਤੇ ਉਹ ਖੁਸ਼ੀ-ਖੁਸ਼ੀ ਉਹਦੇ ਨਾਲ ਰਹਿ ਰਹੀ ਆ। ਤੇ ਮੈਂ ਤਾਂ ਉਸ ਨੂੰ ਸ਼ਾਬਾਸ਼ੀ ਦਿੰਨੀ ਆ ਉਸ ਪੁੱਤਰ ਨੂੰ, ਉਹਨੇ ਮੇਰਾ ਪੁੱਤ ਵੀ ਬਣ ਕੇ ਦਿਖਾਇਆ, ਮੇਰੇ ਵੀ ਦੁੱਖ ਸੁੱਖ 'ਚ ਉਹ ਆਉਂਦਾ, ਮੇਰੀ ਲੋੜ ਪੂਰੀ ਕਰਦਾ, ਮੈਂ ਜਿੱਥੇ ਜਾਣਾ, ਜਿੱਥੇ ਮੈਨੂੰ ਲੋੜ ਹੈ ਜਾਣ ਦੀ, ਮੈਨੂੰ ਲੈ ਕੇ ਜਾਂਦਾ। ਅੱਜ ਵੀ ਉਹ ਸਾਰੇ ਮੇਰਾ ਉਸੇ ਤਰ੍ਹਾਂ ਕਰਦੇ ਆ। ਬਦਕਿਸਮਤ ਤਾਂ ਮੈਂ ਆ ਜਿਹਦਾ ਆਪਣਾ ਨਾ ਪਤੀ ਕੰਮ ਦਾ ਸੀ, ਨਾ ਬੇਟਾ ਲਾਇਕ ਨਿਕਲਿਆ ਤੇ ਮੈਂ ਅਭਾਗੀ। ਪਰ ਮੈਂ ਉਹਨਾਂ ਹੱਥੋਂ ਬਹੁਤ ਖੁਸ਼ ਹਾਂ ਜਿਹੜੇ ਅੱਜ ਵੀ ਮੇਰੇ ਲਈ ਖੜ੍ਹੇ ਨੇ, ਮੇਰੀ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਨੇ ਤੇ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਬੇਟੀ ਆ ਉਹ ਬਹੁਤ ਖੁਸ਼ ਆ। ਭਾਵੇਂ ਕਿ ਉਹ ਜਿਹੜਾ ਆਦਮੀ ਹੈ ਉਹ ਆਪਦਾ ਹੁਣ ਉਹ ਫੈਮਿਲੀ 'ਚ ਵਾਪਸ ਜਾ ਚੁੱਕਿਆ ਆਪਦੇ ਪਰਿਵਾਰ ਕੋਲ, ਪਰ ਫਿਰ ਵੀ ਉਹਨਾਂ ਦੇ ਖਰਚੇ ਚੱਕਦਾ, ਸਾਰਾ ਕੁਛ ਉਹਨਾਂ ਲਈ ਉਸੇ ਤਰ੍ਹਾਂ ਕਰਦਾ, ਸਾਰਾ ਕੁਛ ਉਹਨਾਂ ਲਈ ਉਸੇ ਤਰ੍ਹਾਂ ਕਰਦਾ, ਕਿਉਂਕਿ ਹੁਣ ਉਹਦਾ ਬੱਚਾ ਜਵਾਨ ਹੋ ਚੁੱਕਿਆ ਉਸ ਆਂਟੀ ਦਾ, ਮਤਲਬ ਪੋਤਾ। ਤੇ ਉਹ ਬੰਦੇ ਨੂੰ ਵੀ ਲੱਗਦਾ ਕਿ ਹੁਣ ਮੈਂ ਥੋੜ੍ਹਾ ਜਿਹਾ ਇਹਨਾਂ ਕੋਲੋਂ ਦੂਰ ਰਵਾਂ, ਪਰ ਫਿਰ ਵੀ ਉਹ ਦੁੱਖ ਸੁੱਖ 'ਚ ਉਹਨਾਂ ਦੇ ਨਾਲ ਖੜ੍ਹਾ। ਤੇ ਪਰ ਉਹ ਆਂਟੀ ਦੀ ਨੂੰਹ ਆ ਜਿਹੜੀ ਉੱਥੇ ਰਹਿ ਰਹੀ ਆ, ਉਹ ਜ਼ਿਆਦਾ ਟਾਈਮ ਆਪਣੀ ਸੱਸ ਨਾਲ ਬਿਤਾਉਂਦੀ ਆ, ਆਂਟੀ ਨਾਲ ਬਿਤਾਉਂਦੀ ਆ ਤੇ ਉਹਨਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਆਪਸੀ ਪਿਆਰ ਹੈਗਾ, ਜਿਵੇਂ ਮਾਵਾਂ ਧੀਆਂ ਦਾ ਹੁੰਦਾ।
ਤੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਹੈ ਨਾ, ਮੈਂ ਉਸ ਆਂਟੀ ਨੂੰ ਮਿਲੀ ਆ, ਉਹਨਾਂ ਨੇ ਆਪ ਮੈਨੂੰ ਇਹ ਸਾਰੀਆਂ ਗੱਲਾਂ ਦੱਸੀਆਂ। ਤਾਂ ਮੈਂ ਪਹਿਲਾਂ ਚਾਹੁੰਦੀ ਸੀ ਕਿ ਮੈਂ ਕਹਾਣੀ ਲਿਖਾਂ, ਕਿਸੇ ਮੈਗਜ਼ੀਨ ਨੂੰ ਭੇਜਾਂ। ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ, ਇਹ ਗੱਲ ਮੈਂ ਆਪਣੇ, ਹੋ ਸਕਦਾ ਮੈਂ ਕਹਾਣੀ ਵੀ ਲਿਖ ਕੇ ਇਹਨੂੰ ਕਹਾਣੀ ਦਾ ਰੂਪ ਦੇ ਦਿਆਂ, ਫਿਕਸ਼ਨ ਦਾ, ਕਿਸੇ ਛਪਵਾ ਵੀ ਲਵਾਂ ਆਪਣੀ ਕਿਤਾਬ 'ਚ। ਪਰ ਮੈਨੂੰ ਲੱਗਿਆ ਕਿ ਤੁਹਾਨੂੰ ਮੈਂ ਤੁਹਾਡੇ ਆਪਣੇ ਸਰੋਤਿਆਂ ਦੀ ਕਚਹਿਰੀ 'ਚ ਜ਼ਰੂਰ ਇਹ ਗੱਲ ਰੱਖਾਂ। ਮੈਂ ਤੁਹਾਡੇ ਵਿਚਾਰ ਜ਼ਰੂਰ ਜਾਣਨੇ ਚਾਹੁੰਦੀ ਹਾਂ ਕਿ ਜੇ ਕਿਤੇ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਦੱਸਿਓ ਸੱਚੀ ਕਿ ਉੱਥੇ ਗਲਤ ਕੌਣ ਆ, ਉਹ ਔਰਤ ਗਲਤ ਹੈ, ਉਹ ਸੱਸ ਗਲਤ ਹੈ ਜਾਂ ਉਹ ਆਦਮੀ ਗਲਤ ਹੈ ਜਿਹਨੇ ਉਹਨਾਂ ਨੂੰ ਸਹਾਰਾ ਦਿੱਤਾ। ਸੋ ਅੱਜ ਦੀ ਇਹੀ ਸੀਗੀ ਗੱਲਬਾਤ, ਇਹੀ ਆਪਣਾ ਟੌਪਿਕ ਸੀਗਾ। ਮੈਨੂੰ ਤੁਹਾਡੇ ਹੁੰਗਾਰਿਆਂ ਦੀ ਬਹੁਤ ਤਾਂਘ ਵੀ ਰਹਿੰਦੀ ਹੈ, ਉਡੀਕ ਵੀ ਰਹਿੰਦੀ ਹੈ। ਮੈਨੂੰ ਪਤਾ ਜਿਹੜਾ ਟੌਪਿਕ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉੱਥੇ ਬਹੁਤ ਸਾਰੇ ਕਮੈਂਟ ਕਰਦੇ ਹੋ। ਪਿਛਲੇ ਮੇਰੇ ਇੱਕ ਐਪੀਸੋਡ ਦੇ ਵਿੱਚ ਤੁਸੀਂ 600 ਤੋਂ ਉੱਪਰ ਕਮੈਂਟ ਕੀਤੇ, ਮੇਰਾ ਹੌਸਲਾ ਵਧਾਇਆ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਮੇਰਾ ਵੀ ਵਾਅਦਾ ਤੁਹਾਡੇ ਨਾਲ ਕਿ ਮੈਂ ਬਹੁਤ ਸੋਹਣੇ ਸੋਹਣੇ ਵਧੀਆ ਵਧੀਆ ਟੌਪਿਕ, ਮੋਟੀਵੇਸ਼ਨਲ ਗੱਲਾਂ ਜੋ ਸਮਾਜ ਚੋਂ ਹੀ ਹੁੰਦੀਆਂ ਨੇ, ਉੱਥੋਂ ਦੀਆਂ ਉਦਾਹਰਨਾਂ ਲੈ ਕੇ ਮੈਂ ਤੁਹਾਡੇ ਅੱਗੇ ਰੱਖਦੀ ਹਾਂ ਤੇ ਤੁਸੀਂ ਮੈਨੂੰ ਇਸੇ ਤਰ੍ਹਾਂ ਸੁਣਦੇ ਰਹੋਗੇ, ਹੁੰਗਾਰਾ ਦਿਓਗੇ। ਤੇ ਅੱਜ ਬਸ ਮੈਂ ਗੱਲ ਆਪਦੀ ਇੱਥੇ ਹੀ ਖਤਮ ਕਰਦੀ ਹਾਂ ਤੇ ਤੁਹਾਡੇ ਹੁੰਗਾਰਿਆਂ ਦੀ, ਕਮੈਂਟਸ ਦੀ ਮੈਨੂੰ ਸੱਚੀ ਬਹੁਤ ਉਡੀਕ ਹੈ। ਤੁਸੀਂ ਜੁੜੇ ਰਹੋ Dastak ਨਾਲ। ਸਤਿ ਸ਼੍ਰੀ ਅਕਾਲ।